ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਹੈ ਨਾ, ਬਹੁਤ ਹੀ ਜ਼ਿਆਦਾ ਖਾਸ ਤੇ ਡਿਮਾਂਡਿੰਗ ਵੀਡੀਓ ਆ। ਇਹ ਵੀਡੀਓ ਜਿਹੜੀ ਮੈਂ ਬਣਾਉਣ ਲੱਗੀ ਆ ਹਨਾ, ਸ਼ਾਇਦ ਮੈਨੂੰ ਇਹਦੇ ਬਾਰੇ ਦੇ ਵਿੱਚ ਜਦੋਂ ਮੈਂ ਚੈਨਲ ਸਟਾਰਟ ਕਰਿਆ ਸੀ ਉਦੋਂ ਮੈਂ ਕੁਝ ਵੀਡੀਓਜ਼ ਪਾਈਆਂ ਹੋਣੀਆਂ ਨੇ, ਜਦੋਂ ਤੋਂ ਮੈਨੂੰ ਇੰਨੀ ਕੁ ਰਿਕੁਐਸਟ ਵੀ ਆਈ ਔਰ ਇੰਨਾ ਕੁ ਕੰਪਲੀਮੈਂਟ ਵੀ ਮਿਲਿਆ ਮੈਨੂੰ ਇਸ ਚੀਜ਼ ਬਾਰੇ ਜੋ ਮੈਂ ਅੱਜ ਦੀ ਜਿਹਦੇ ਤੇ ਮੈਂ ਵੀਡੀਓ ਬਣਾ ਰਹੀ ਹਾਂ ਹਨਾ। ਤੇ thank you so ਮੱਚ ਭੈਣੇ, ਜਿਨ੍ਹਾਂ ਜਿ ਵੀ ਮੇਰੀਆਂ ਦੀਦੀਆਂ ਭੈਣਾਂ ਨੇ ਮੈਨੂੰ ਕੰਪਲੀਮੈਂਟ ਕੀਤਾ ਕਿ ਰੂਪ ਤੁਹਾਡੀਆਂ ਆਈਜ਼ ਬਹੁਤ ਜ਼ਿਆਦਾ ਸੋਹਣੀਆਂ ਨੇ। ਇਹ ਮੈਨੂੰ ਰੀਲ ਨਹੀਂ, ਮਤਲਬ ਤੁਸੀਂ ਸਾਰੇ ਮੈਨੂੰ ਰੀਅਲ ਲਾਈਫ ਦੇ ਵਿੱਚ ਵੀ ਮੈਨੂੰ ਸਾਰਿਆਂ ਨੇ, ਬਹੁਤ ਜਣਿਆਂ ਨੇ ਸੋ ਮੈਨੀ ਟਾਈਮਸ ਮੈਨੂੰ ਇਹ ਕੰਪਲੀਮੈਂਟ ਮਿਲਿਆ ਵਾ ਵੀ ਕਿ ਮੇਰੀਆਂ ਅੱਖਾਂ ਬਹੁਤ ਸੋਹਣੀਆਂ ਨੇ ਜਾਂ ਮੈਂ ਲੋ ਬਹੁਤ ਸੋਹਣਾ ਪਾਉਂਦੀ ਹਾਂ ਹਨਾ। Thank you so ਮੱਚ ਤੇ thank you ਸਾਰਿਆਂ ਦਾ। ਵੈਸੇ ਤਾਂ ਵੈਸੇ ਸਾਰੇ ਹੀ ਸੋਹਣੇ ਨੇ ਹਨਾ, ਪਰ ਮੈਂ ਇਹ ਕਹਿੰਦੀ ਹਾਂ ਵੀ ਲੋ ਪਾਉਣ ਦੇ ਨਾਲ ਜਿਹੜੀਆਂ ਅੱਖਾਂ ਨੇ ਨਾ ਥੋੜ੍ਹੀਆਂ ਮੋਟੀਆਂ ਹੋ ਜਾਂਦੀਆਂ ਨੇ ਹਨਾ ਤੇ ਸੋਹਣੀਆਂ ਹੋ ਜਾਂਦੀਆਂ ਨੇ। ਤੇ ਛੋਟੇ ਹੁੰਦੇ ਤੋਂ ਤਾਂ ਹੀ ਪਹਿਲਾਂ ਬੱਚਿਆਂ ਦੇ ਵਿੱਚ ਜਿਹੜੇ ਲੋ ਪਾਉਂਦੇ ਹੁੰਦੇ ਸੀਗੇ ਹਨਾ, ਮੇਰੇ ਮੰਮਾ ਪਾਉਂਦੇ ਹੁੰਦੇ ਸੀ, ਸ਼ਾਇਦ ਤਾਂ ਮੇਰੀਆਂ ਅੱਖਾਂ ਮੋਟੀਆਂ ਨੇ ਹਨਾ। ਤੇ ਬਾਕੀ ਮੈਂ ਕਿੱਦਾਂ ਪਾਉਂਦੀ ਹਾਂ ਲੋ ਹਨਾ ਕੱਜਲ, ਮੈਂ ਤੁਹਾਨੂੰ ਦੱਸਦੀ ਹਾਂ। ਮੈਂ ਪਹਿਲਾਂ ਤਾਂ ਤੁਹਾਡੀ ਜਿਹੜੀ ਇੱਕ ਰਿਕੁਐਸਟ ਜੋ ਮੈਨੂੰ ਪਤਾ ਨਹੀਂ ਕਿੰਨੀ ਵਾਰੀ ਆਈ ਕਿ ਮੈਂ ਕਿਹੜੀ ਲੋ ਪਾਉਂਦੀ ਹਾਂ, ਕਿਹੜੀ ਕੱਜਲ ਪਾਉਂਦੀ ਹਾਂ। ਮੈਂ ਲੈਕਮੇ ਦੀ ਕੱਜਲ ਪਾਉਂਦੀ ਹਾਂ। ਔਰ ਮੇਰਾ ਤੁਸੀਂ ਕਿੱਦਾਂ ਲੋ ਪਾਉਂਦੇ ਹੋ ਨਾ, ਤੁਸੀਂ ਬਹੁਤ ਸੋਹਣੀ ਲੋ ਪਾਈ ਹੋਈ ਆ ਜਾਂ ਕੱਜਲ ਪਾਈ ਹੋਈ ਆ, ਦੱਸਿਓ ਜ਼ਰੂਰ ਕਿਵੇਂ ਪਾਉਂਦੇ ਹੋ। ਤਾਂ ਆਜੋ ਭੈਣੇ, ਮੈਂ ਤੁਹਾਨੂੰ ਦੱਸਦੀ ਹਾਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਅੱਖ ਦੀ ਜਿਹੜੀ ਉੱਪਰਲੀ ਪਲਕ ਹੁੰਦੀ ਆ ਹਨਾ, ਉਹਦੇ ਉੱਤੇ ਆਪਣੀ ਪੈਨਸਲ ਦੇ ਨਾਲ ਦੋ ਕੁ ਸਟ੍ਰੋਕ ਜਿਹੜੇ ਨੇ ਉਹ ਫੇਰਦੀ ਹੁੰਦੀ ਆ ਹਨਾ, ਵੀ ਪਲਕ ਨੂੰ ਥੋੜ੍ਹਾ ਜਿਹਾ ਚੱਕ ਕੇ ਵੀ ਤੇ ਸਿੱਧਾ ਸਿੰਪਲੀ ਵੀ। ਤੇ ਫਿਰ ਅੱਖ ਦੇ ਜਿਹੜਾ ਨੀਚਲੀ ਸਾਈਡ ਹੁੰਦੀ ਆ ਵਾਟਰ ਲਾਈਨ, ਜਿੱਥੇ ਆਪਾਂ ਲੋ ਮੋਸਟਲੀ ਪਾਉਂਦੇ ਆ, ਉੱਥੇ ਫਿਰ ਮੈਂ ਪੈਨਸਲ ਦੇ ਦੋ ਤਿੰਨ ਕੁ ਸਟ੍ਰੋਕ ਫੇਰ ਲੈਂਦੀ ਹੁੰਦੀ ਆ ਹਲਕੇ ਜਿਹੇ। ਬਸ ਫਿਰ ਫਿੰਗਰ ਦੇ ਨਾਲ ਹੀ ਨਾ ਮੈਂ ਜਿਹੜੀ ਲੋ ਆ ਉਹਨੂੰ ਸਮੱਜ ਕਰ ਲੈਂਦੀ ਹੁੰਦੀ ਆ ਤੇ ਫੈਲਾ ਜਿਹੀ ਲੈਂਦੀ ਹੁੰਦੀ ਆ ਹਲਕੀ ਹਲਕੀ। ਉਹਦੇ ਨਾਲ ਲੁੱਕ ਬਹੁਤ ਸੋਹਣੀ ਆਉਂਦੀ ਆ ਹਨਾ। ਔਰ ਪੂਰਾ ਦਿਨ ਆਪਣੀ ਜਿਹੜੀ ਕੱਜਲ ਆ ਉਹ ਫੈਲਦੀ ਵੀ ਨਹੀਂ, ਲੋ ਫੈਲਦੀ ਵੀ ਨਹੀਂ ਵੀ ਹਨਾ, ਖਿੰਡਦੀ ਵੀ ਨਹੀਂ ਆ। ਤੇ ਬਾਕੀ ਹੈ ਨਾ ਮਤਲਬ ਨੇਲ ਦੇ ਨਾਲ ਹੀ ਮੈਂ ਜਿਹੜੀ ਆਪਣੀ ਅੱਖ ਦੇ ਖੂੰਜੇ ਜਿਹੇ ਦੇ ਵਿੱਚੋਂ ਨਾ ਆਪਣੀ ਥੋੜ੍ਹੀ ਜਿਹੀ ਸ਼ੇਪ ਦੇ ਲੈਂਦੀ ਹੁੰਦੀ ਆ, ਉਹਦੇ ਨਾਲ ਅੱਖ ਲੰਬੀ ਵੀ ਲੱਗਦੀ ਆ ਤੇ ਲੋ ਪਾਉਣ ਨਾਲ ਅੱਖਾਂ ਮੋਟੀਆਂ ਤੇ ਸੋਹਣੀਆਂ ਹੋ ਜਾਂਦੀਆਂ ਨੇ ਹਨਾ। ਇਹ ਤੁਸੀਂ ਵੀ ਜ਼ਰੂਰ ਕਰਿਆ ਕਰੋ। ਬਾਕੀ ਠੀਕ ਹੈ ਜੀ, ਮੇਰਾ ਤਾਂ ਆਹੀ ਇੱਕ ਤਰੀਕਾ ਵਾ। ਤੇ ਵਧੀਆ ਕੰਪਨੀ ਦੀ ਕੱਜਲ ਪਾਉਣ ਦੇ ਨਾਲ, ਲੋ ਪਾਉਣ ਦੇ ਨਾਲ ਇਹ ਹੁੰਦਾ ਵੀ ਆਪਣੇ ਪਾਣੀ ਨਹੀਂ ਆਉਂਦਾ ਅੱਖਾਂ ਦੇ ਵਿੱਚੋਂ ਹਨਾ। ਨਹੀਂ ਕਈਆਂ ਨੂੰ ਹੁੰਦਾ ਵੀ ਲੋ ਪਾਉਂਦੇ ਆ ਤਾਂ ਪਾਣੀ ਆ ਜਾਂਦਾ ਅੱਖਾਂ 'ਚ, ਉਹ ਹੁੰਦਾ ਜਿਹੜੀਆਂ ਆਪਾਂ ਸਸਤੀਆਂ ਜਿਹੀਆਂ ਲੈ ਕੇ ਪਾਉਂਦੇ ਆ ਹਨਾ, ਕਿਉਂਕਿ ਉਹਦੇ ਵਿੱਚ ਇੰਨਾ ਕੁ ਜਿਹੜਾ ਐਕਸਟ੍ਰੈਕਟ ਹੁੰਦਾ ਕਿਸੇ ਆਇਲ ਦਾ, ਉਹ ਇੰਨਾ ਕੁ ਤੇਜ਼ ਹੁੰਦਾ ਕਿ ਲੋ ਪਾਉਂਦੇ ਸਾਰ ਹੀ ਆਪਣੀਆਂ ਅੱਖਾਂ ਦੇ ਵਿੱਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਵਾ। ਤੇ ਲੋ ਦੀਦੀਓ ਭੈਣੋ, ਆਇਆ ਮੇਰਾ ਤਰੀਕਾ ਲੋ ਪਾਉਣ ਦਾ। ਮੈਂ ਸ਼ਾਇਦ ਰੋਜ਼ ਪਾਉਂਦੀ ਹਾਂ ਤਾਂ ਮੇਰਾ ਐਕਸਪੀਰੀਅੰਸ ਹੋ ਗਿਆ ਕਰਕੇ ਕਹਿ ਲਓ, ਜਾਂ ਵੀ ਮੈਨੂੰ ਤਾਂ ਕੁਛ ਸੈਕਿੰਡ ਮਿੰਟ ਹੀ ਲੱਗਦੇ ਨੇ, ਮੈਂ ਤਾਂ ਫਟਾਫਟ ਪਾ ਲੈਂਦੀ ਹਾਂ। ਹੁਣ ਤੁਸੀਂ ਕਹੋਗੇ ਲੈ ਇੰਨਾ ਟਾਈਮ ਕਿਹੜਾ ਲਾਵੇ, ਉਹ ਉਹਦੇ ਲਈ ਲੱਗਦਾ ਜਿਹਨੇ ਫਸਟ ਟਾਈਮ ਟਰਾਈ ਕਰਨਾ ਜਾਂ ਹੌਲੀ ਹੌਲੀ ਪਾਉਣੀ ਸ਼ੁਰੂ ਕਰਨੀ ਆ। ਜਦੋਂ ਜਿਹੜਾ ਪਾਉਣ ਲੱਗ ਜਾਂਦਾ, ਮੇਰੇ ਲਈ ਤੇ ਕੁਛ ਮਿੰਟਾਂ ਦਾ ਕੰਮ ਵੀ ਨਹੀਂ ਹੈਗਾ, ਮੈਂ ਤੁਹਾਨੂੰ ਦੱਸਾਂ। ਠੀਕ ਹੈ ਜੀ, ਮੇਰੇ ਤਾਂ ਮੈਨੂੰ ਲੱਗਦਾ ਮੈਨੂੰ ਇੱਕ ਜਾਂ ਦੋ ਸੈਕਿੰਡ ਦਾ ਮੇਰਾ ਇਹ ਕੰਮ ਆ। ਸ਼ਾਇਦ ਮੈਂ ਰੋਜ਼ ਪਾਉਂਦੀ ਆ ਹਨਾ, ਇਸ ਕਰਕੇ ਮੈਂ ਯੂਜ਼ ਟੂ ਆ ਵੀ ਛੇਤੀ ਮੈਨੂੰ ਔਰ ਮੈਨੂੰ ਮਤਲਬ ਮੈਂ ਪਾ ਲੈਂਦੀ ਆ ਛੇਤੀ ਲੋ ਆਪਣੀ ਜਾਂ ਕੱਜਲ। ਤੇ ਮੈਨੂੰ ਬਹੁਤਾ ਟਾਈਮ ਜਿਹੜਾ ਵਾ ਉਹ ਨਹੀਂ ਲੱਗਦਾ ਹੈਗਾ, ਹੈ ਨਾ। ਬਾਕੀ ਓਕੇ ਜੀ, ਇਹ ਮੈਨੂੰ ਪਤਾ ਨਹੀਂ ਕਦੋਂ ਦੀ ਇਹ ਡਿਮਾਂਡ ਸੀਗੀ ਮੇਰੀਆਂ ਸਬਸਕ੍ਰਾਈਬਰ ਸਾਰੀਆਂ ਜਿੰਨੀਆਂ ਮੇਰੀਆਂ ਭੈਣਾਂ ਨੇ, ਦੀਦੀਆਂ ਭੈਣਾਂ ਜੋ ਵੀ, ਜੋ ਵੱਡੀਆਂ ਨੇ ਜਾਂ ਛੋਟੀਆਂ ਨੇ, ਮੈਨੂੰ ਮੈਂ ਸ਼ਾਰਟ ਵੀਡੀਓ ਜਦੋਂ ਪਾਉਂਦੀ ਹੁੰਦੀ ਸੀ ਨਾ, ਉਸ ਟਾਈਮ ਵੀ ਮੈਨੂੰ ਬਹੁਤ ਵਾਰੀ ਇਹ ਡਿਮਾਂਡ ਆਈ ਹੈ ਕਿ ਤੁਸੀਂ ਲੋ ਕਿਵੇਂ ਪਾਉਂਦੇ ਹੋ, ਕੱਜਲ ਕਿਵੇਂ ਪਾਉਂਦੇ ਹੋ, ਕਿਹੜੀ ਕੱਜਲ ਪਾਉਂਦੇ ਹੋ। ਮੈਂ ਲੈਕਮੇ ਦੀ ਪਾਉਂਦੀ ਹਾਂ। ਮੈਂ ਤੁਹਾਨੂੰ ਦੱਸਦੀ ਹਾਂ ਭੈਣ, ਮੈਂ ਸਾਰੀਆਂ ਸਬਸਕ੍ਰਾਈਬਰ ਮੇਰੀਆਂ ਭੈਣਾਂ ਜੋ ਵੀ ਪੁੱਛ ਰਹੀਆਂ ਨੇ, ਮੈਂ ਲੈਕਮੇ ਦੀ ਕੱਜਲ ਪਾਉਂਦੀ ਹਾਂ। ਲੋ ਮਤਲਬ ਜਿਹੜੀ ਮੈਂ ਪਾਉਂਦੀ ਹਾਂ ਉਹ ਲੈਕਮੇ ਦੀ ਪਾਉਂਦੀ ਹਾਂ। ਅਤੇ ਮੈਂ ਸਾਰੀਆਂ ਆਪਣੀਆਂ ਸਬਸਕ੍ਰਾਈਬਰ ਦੀਦੀਆਂ ਭੈਣਾਂ ਨੂੰ ਇਹ ਰਿਕੁਐਸਟ ਕਰਦੀ ਹਾਂ, ਪਲੀਜ਼ ਜੇ ਤੁਸੀਂ ਇਹ ਪੈਨਸਲ ਕੱਜਲ ਪਾਉਂਦੇ ਹੋ ਤਾਂ ਲੈਕਮੇ ਦੀ ਸਾਈਟ 'ਤੇ ਜਾ ਕੇ ਓਰੀਜਨਲ ਜਿਹੜੀ ਆ ਉਹ ਆਪਣੀ ਬਾਈ ਕਰਿਆ ਕਰੋ, ਹੈ ਨਾ। ਅਤੇ ਜਿਵੇਂ ਹੁਣ ਕਿਤੋਂ ਸੌ ਦੀ, ਪੰਜਾਹ, ਦੋ ਸੌ ਦੀ ਪੈ ਮਿਲ ਗਈ ਆ, ਉਹਦੇ ਨਾਲੋਂ ਬੈਟਰ ਆ, ਹੈ ਨਾ, ਵੀ ਅੱਖਾਂ ਖਰਾਬ ਕਰਨ ਨਾਲੋਂ ਤਾਂ ਚੰਗਾ ਹੀ ਆ ਉਹਦੇ ਨਾਲ, ਕਿਉਂਕਿ ਡੁਪਲੀਕੇਟ ਪੈਨਸਲ ਇੰਨੀ ਆਉਂਦੀ ਆ ਨਾ, ਇਹ ਕੱਜਲ ਇੰਨੀ ਕੁ ਆਉਂਦੀ ਆ, ਕਹਿਣ ਦੀ ਕੋਈ ਹੱਦ ਨਹੀਂ, ਹੈ ਨਾ। ਅਤੇ ਓਰੀਜਨਲ ਤਾਂ ਇਹਦੀ ਸਾਈਟ ਦੇ ਉੱਤੇ ਹੀ ਆ, ਠੀਕ ਹੈ ਜੀ, ਕਿਉਂਕਿ ਮੈਂ ਪਹਿਲਾਂ ਲੈ ਕੇ ਦੇਖ ਚੁੱਕੀ ਆ। ਬਾਕੀ ਚਲੋ ਹੁਣ ਤੁਹਾਨੂੰ ਮੈਂ ਦੱਸਤਾ ਵੀ ਮੈਂ ਕਿਵੇਂ ਮਤਲਬ ਮੈਂ ਕਿਵੇਂ ਲੋ ਪਾਉਂਦੀ ਹਾਂ। ਸਿੰਪਲ ਜਿਹਾ ਹੀ ਤਰੀਕਾ ਵਾ ਬਸ ਮੇਰਾ, ਹੈ ਨਾ। ਇੱਦਾਂ ਮੈਂ ਹੁਣ ਤੋਂ ਨਹੀਂ, ਮੈਂ ਸੱਤਵੀਂ ਅੱਠਵੀਂ ਤੋਂ ਪਹਿਲਾਂ ਮੇਰੇ ਮੰਮਾ ਪਾਉਂਦੇ ਹੁੰਦੇ ਸੀ ਲੋ, ਤਾਂ ਸਿੱਧਾ ਹੀ ਉਂਗਲ ਦੇ ਨਾਲ ਪਾ ਦਿੰਦੇ ਸੀਗੇ, ਹੈ ਨਾ, ਐਂ ਉੱਤੇ ਨੂੰ ਕਰਕੇ ਐਂ ਥੱਲੇ। ਫਿਰ ਮੈਂ ਅੱਠਵੀਂ ਨੌਵੀਂ ਤੋਂ ਮੈਂ ਖੁਦ ਜਿਹੜੀ ਆ ਆਪਣੀ ਲੋ ਪਾਉਣ ਲੱਗੀ ਆ ਅਤੇ ਮੇਰਾ ਆਹੀ ਤਰੀਕਾ ਹੁੰਦਾ ਸੀ। ਮੈਂ ਹੁਣ ਕਈ ਵਾਰੀ YouTube ਦੇ ਉੱਤੇ ਕਈਆਂ ਨੂੰ ਦੇਖਦੀ ਵੀ ਹੁੰਦੀ ਆ ਵੀਡੀਓ ਬਣਾਉਂਦਿਆਂ ਨੂੰ, ਵੀ ਬਸ ਸੋਚਦੀ ਰਹਿ ਗਈ, ਮੈਂ ਤਾਂ ਕਰਦੀ ਰਹਿ ਗਈ ਨਾ, ਪਰ ਵੀਡੀਓ ਬਣਾ ਕੇ ਨਹੀਂ ਪਾਈਆਂ ਹੈਗੀਆਂ। ਮਤਲਬ ਉੱਪਰ ਪਲਕ 'ਤੇ ਮੈਂ ਆਲਵੇਜ਼ ਆਲਵੇਜ਼ ਮੈਂ ਪਲਕ ਦੇ ਉੱਤੇ ਜਿਹੜੀ ਆ ਆਪਣੀ ਪਹਿਲਾਂ ਇੱਕ ਲਾਈਨ ਫੇਰਦੀ ਹਾਂ ਕੱਜਲ ਪੈਨਸਿਲ ਦੀ, ਲੋ ਦੀ, ਅਤੇ ਫਿਰ ਮੈਂ ਨੀਚੇ ਪਾਉਂਦੀ ਆਪਣੀ, ਹੈ ਨਾ, ਇਸ ਇੱਥੇ, ਠੀਕ ਹੈ ਜੀ, ਆਪਣੀ ਜਿਹੜੀ। ਬਾਕੀ ਮੈਂ ਇਹ ਕਹਿੰਦੀ ਹਾਂ ਭੈਣ ਨੂੰ ਵੀ ਜਿਵੇਂ ਨਾ ਆਪਾਂ ਹੁੰਦਾ ਕਈ ਭੈਣਾਂ ਵੀਹ ਤੀਹ ਕੁ ਰੁਪਏ ਦੀ ਆਪਾਂ ਲੈ ਕੇ ਜਿਵੇਂ ਲੋ ਪਾ ਲੈਂਦੇ ਹਾਂ, ਉਹਦੇ ਨਾਲ ਆਪਣੀਆਂ ਅੱਖਾਂ ਨੂੰ ਹਾਰਮ ਹੁੰਦਾ ਵਾ, ਹੈ ਨਾ। ਦੇਖੋ ਪੰਜਾਹ ਸੌ ਰੁਪਏ ਨਾਲ ਭੈਣੇ ਆਪਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ, ਅੱਖਾਂ ਦਾ ਕੰਮ ਆ, ਠੀਕ ਹੈ। ਜੇ ਲੋ ਪਾਉਣ ਦਾ ਸ਼ੌਂਕ ਆ ਤਾਂ ਵਧੀਆ ਕੁਆਲਿਟੀ ਦੀ ਪਾਇਆ ਕਰੋ, ਨਹੀਂ ਤਾਂ ਘਰੇ ਬਣਾ ਲਿਆ ਕਰੋ, ਘਰੇ ਬਥੇਰੀ ਸੋਹਣੀ ਬਣ ਜਾਂਦੀ ਹੈ ਨੈਚੁਰਲ, ਹੈ ਨਾ। ਮੈਂ ਦੱਸ ਦੂੰਗੀ ਤੁਹਾਨੂੰ, ਮੈਂ ਜਿਹੜੀ ਮੇਰੀ ਮੰਮਾ ਮੇਰੇ ਲਈ ਬਣਾਉਂਦੇ ਹੁੰਦੇ ਸੀਗੇ, ਲੋ ਪਾਉਂਦੇ ਹੁੰਦੇ ਸੀ ਉਹ ਵਾਲੀ, ਠੀਕ ਹੈ ਜੀ। ਅਤੇ ਮੈਂ ਹੁਣ ਆ ਕੇ ਨਹਾ ਕੇ ਆਈ ਸੀ ਅਤੇ ਮੈਂ ਤਿਆਰ ਹੋਣ ਲੱਗੀ ਸੀ ਅਤੇ ਮੈਂ ਕਿਹਾ ਚੱਲ ਲੋ ਪਾਉਣ ਲੱਗੀ ਸੀ, ਮੇਰੇ ਇੱਕੋਦਮ ਦਿਮਾਗ ਦੇ ਵਿੱਚ ਆ ਗਿਆ। ਕਈ ਵਾਰੀ ਪਤਾ ਕੀ ਹੈ, ਜਦੋਂ ਮੈਂ ਲੋ ਪਾ ਹਟਦੀ ਹਾਂ, ਕੱਜਲ ਪਾ ਹਟਦੀ ਹਾਂ, ਫਿਰ ਮੈਨੂੰ ਯਾਦ ਆਉਂਦਾ ਵੀ ਮੈਨੂੰ ਮੇਰੀਆਂ ਸਬਸਕ੍ਰਾਈਬਰਸ ਨੇ ਨਾ ਕਮੈਂਟ ਕਰੇ ਹੋਏ ਨੇ, ਇੰਨੀ ਵਾਰੀ ਡਿਮਾਂਡ ਕਰੀ ਹੋਈ ਆ ਵੀ ਤੁਸੀਂ ਕਿਵੇਂ ਲੋ ਪਾਉਂਦੇ ਹੋ, ਹੈ ਨਾ, ਕੱਜਲ ਕਿਵੇਂ ਪਾਉਂਦੇ ਹੋ, ਇਹਦੀ ਵੀਡੀਓ ਜ਼ਰੂਰ ਬਣਾਇਓ। ਅਤੇ ਫਿਰ ਮੈਨੂੰ ਅੱਜ ਇੱਕੋਦਮ ਯਾਦ ਆ ਗਿਆ, ਮੈਂ ਕਿਹਾ ਨਹੀਂ ਅੱਜ ਵੀਡੀਓ ਜ਼ਰੂਰ ਬਣਾਉਂਗੀ ਮੈਂ, ਹੈ ਨਾ, ਠੀਕ ਹੈ। ਅਤੇ ਕਿਉਂਕਿ ਨਾ ਮੈਨੂੰ ਵੈਸੇ ਵੀ ਆਉਂਦਾ, ਮੈਂ ਚਾਹੇ ਘਰੇ ਹੋਵਾਂ, ਚਾਹੇ ਮੈਂ ਆਪਣੀ ਜੋਬ 'ਤੇ ਜਾਣਾ ਹੋਵੇ, ਬਾਹਰ ਅੰਦਰ ਕਿਤੇ ਵੀ ਜਾਣਾ ਹੋਵੇ, ਮੈਂ ਨਹਾ ਕੇ ਜਦੋਂ ਤੱਕ ਵੀ ਲੋ ਨਾ ਪਾ ਲਵਾਂ, ਕੱਜਲ ਨਾ ਪਾ ਲਵਾਂ, ਮੈਨੂੰ ਤਾਂ ਲੱਗਦਾ ਹੀ ਨਹੀਂ ਵੀ ਮੈਂ ਨਹਾਤੀ ਹਾਂ, ਮੈਨੂੰ ਲੱਗਦਾ ਹੀ ਨਹੀਂ ਮੈਂ ਤਿਆਰ ਹੋਈ ਹਾਂ, ਹੈ ਨਾ। ਵੀ ਇਹ ਮੇਰਾ ਸ਼ੌਂਕ ਆ ਬਹੁਤ ਵੱਡਾ, ਹੈ ਨਾ। ਇਹ ਕਹਿ ਲਓ ਵੀ ਮੈਨੂੰ ਇੰਨੀ ਕੁ ਜ਼ਿਆਦਾ ਮੇਰੀ ਐਡਿਕਸ਼ਨ ਲਾ ਲਓ ਇੱਕ ਕਿਸਮ ਦੀ, ਹੈ ਨਾ, ਵੀ ਮੈਨੂੰ ਕੱਜਲ ਪਾਉਣ ਦੀ, ਲੋ ਪਾਉਣ ਦੀ ਐਡਿਕਸ਼ਨ ਵਾ, ਹੈ ਨਾ।
ਤੇ ਓਕੇ ਜੀ, ਬਸ ਹੁਣ ਵੀ ਮੈਂ ਨਹਾ ਕੇ ਆਈ ਸੀਗੀ ਤੇ ਹੋਰ ਆਪਾਂ ਕੁਛ ਨਹੀਂ ਲਾਇਆ, ਕਰੀਮ ਪਾਊਡਰ ਕੁਛ ਨਹੀਂ ਲਾਉਂਦੇ ਆਪਾਂ, ਤੇ ਅੱਜ ਤਾਂ ਲਿਪ ਗਲੋਸ ਵੀ ਨਹੀਂ ਲਾਇਆ ਹੋਇਆ ਹੈਗਾ। ਤੇ ਲੋ ਪਾ ਕੇ ਤੇ ਬਸ ਸਿਰ ਵਾਹ ਕੇ ਹੁਣ ਮੈਂ ਕਿਹਾ ਚੱਲਦੇ ਹਾਂ, ਦਾਲ ਸਬਜ਼ੀ ਬਣਾਉਂਦੇ ਹਾਂ, ਬਸ ਕੰਮ ਕਾਰ ਕਰਦੇ ਹਾਂ ਸ਼ੁਰੂ ਆਪਣੇ, ਹੈ ਨਾ। ਅੱਜ ਤਾਂ ਮੈਂ ਸਨਸਕਰੀਨ ਲੋਸ਼ਨ ਵੀ ਨਹੀਂ ਲਾਇਆ ਹੈਗਾ। ਹੁਣ ਤਾਂ ਛੁੱਟੀਆਂ ਨੇ, ਮੈਂ ਤਾਂ ਬਹੁਤ ਹੀ ਘੱਟ, ਵੈਸੇ ਮੇਰਾ ਘੱਟ ਗਿਆ ਵਾ, ਮੈਂ ਘਰੇ ਲਾਉਂਦੀ ਨਹੀਂ ਹੈਗੀ। ਬਸ ਜਿਹੜਾ ਰਾਤ ਨੂੰ ਪੈਣ ਲੱਗੇ ਮੈਂ ਜਿਹੜਾ ਆਪਦਾ ਲੋਸ਼ਨ ਜਿਹਾ ਬਣਾਇਆ ਹੋਇਆ ਵਾ, ਹੈ ਨਾ, ਤੇ ਬਸ ਉਹ ਲਾ ਲੈਂਦੀ ਹੁੰਦੀ ਹਾਂ। ਤੇ ਫੇਸ ਵਾਸ਼ ਕਰਕੇ ਜਾਂ ਪੈਕ ਲਾ ਕੇ ਆਪਦਾ, ਜੋ ਮੈਂ ਪੈਕ ਆਲਵੇਜ਼ ਲਾਉਂਦੀ ਹਾਂ, ਹੈ ਨਾ। ਠੀਕ ਹੈ ਜੀ। ਤੇ ਮੈਂ ਤਾਂ ਇਹ ਕਹਿੰਦੀ ਹਾਂ ਵੀ ਗਰਮੀ ਦੀਆਂ ਛੁੱਟੀਆਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ, ਜਿਹੜੀਆਂ ਜੂਨ ਵਾਲੀਆਂ ਨੇ, ਜੂਨ ਵਾਲੀਆਂ ਛੁੱਟੀਆਂ ਬਿਲਕੁਲ ਨਹੀਂ, ਛੁੱਟੀਆਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ। ਬੰਦਾ ਨਾ ਮਤਲਬ ਇੰਨਾ ਲੀਨੀਅੰਟ ਹੋ ਜਾਂਦਾ ਨਾ, ਲੇਜ਼ੀ ਹੋ ਜਾਂਦਾ ਵਾ, ਹੈ ਨਾ। ਉਹਨਾਂ ਨੂੰ ਤਾਂ ਨਹੀਂ ਫਰਕ ਪੈਂਦਾ ਜੋ ਘਰੇ ਰਹਿੰਦੇ ਨੇ ਆਲਵੇਜ਼, ਹੈ ਨਾ, ਉਹਨਾਂ ਦੀ ਉਵੇਂ ਦੀ ਹੈਬਿਟ ਬਣੀ ਹੁੰਦੀ ਆ ਵੀ ਆਹ ਟਾਈਮ ਅਸੀਂ ਆਹ ਕੰਮ ਕਰਨਾ, ਆਹ ਟਾਈਮ ਅਸੀਂ ਆਹ ਕਰਨਾ, ਹੈ ਨਾ। ਜਿਹੜੇ ਜੋਬ 'ਤੇ ਜਾਂਦੇ ਹੁੰਦੇ ਨੇ, ਉਹਨਾਂ ਦੀ ਉਵੇਂ ਦੀ ਹੈਬਿਟ ਹੁੰਦੀ ਹੈ, ਜਿਹੜੀਆਂ ਫੀਮੇਲਸ ਜਾਂਦੀਆਂ ਨਾ। ਜਿਵੇਂ ਮੈਂ ਸਕੂਲ ਜਾਂਦੀ ਹਾਂ, ਉਹ ਟਾਈਮ ਦਾ ਮੇਰਾ ਸਕੈਡਿਊਲ ਕੁਛ ਹੋਰ ਹੁੰਦਾ ਵਾ, ਫਿਰ ਘਰੇ ਰਹਿ ਕੇ ਉਹ ਥੋੜ੍ਹਾ ਜਿਹਾ ਡਿਸਟਰਬ ਹੋ ਜਾਂਦਾ ਵਾ, ਹੈ ਨਾ। ਬਾਕੀ ਮੈਂ ਕਹਿੰਦੀ ਹੁੰਦੀ ਵੀ ਜੂਨ ਜੁਲਾਈ ਦੀਆਂ ਛੁੱਟੀਆਂ ਨਹੀਂ ਹੋਣੀਆਂ ਚਾਹੀਦੀਆਂ। ਇਹ ਤਾਂ ਊਂ ਵੀ ਮੌਸਮ ਜਿਹੜਾ ਵਾ ਠੰਡਾ ਹੋ ਹੀ ਜਾਂਦਾ, ਮੀਂਹ ਮੂੰਹ ਜੇ ਪੈ ਕੇ। ਭਾਦੋਂ 'ਚ ਜਾ ਕੇ ਛੁੱਟੀਆਂ ਹੋਣੀਆਂ ਚਾਹੀਦੀਆਂ, ਜਦੋਂ ਹਿਊਮਿਡਿਟੀ ਹੁੰਦੀ ਆ, ਇੰਨੀ ਉਮਸ ਜਿਹੀ ਬਣ ਜਾਂਦੀ ਆ, ਹੈ ਨਾ, ਉਦੋਂ ਛੁੱਟੀਆਂ ਹੋਣੀਆਂ ਚਾਹੀਦੀਆਂ ਥੋੜ੍ਹੀਆਂ ਜਿਹੀਆਂ ਕੁ। ਅਤੇ ਵੈਸੇ ਮੈਨੂੰ ਛੁੱਟੀਆਂ ਇਹ ਰਹਿੰਦਾ ਵੀ ਛੁੱਟੀਆਂ ਹੋਣੀਆਂ ਹੀ ਨਹੀਂ ਚਾਹੀਦੀਆਂ ਜੋਬ ਵਾਲੇ ਪਰਸਨ ਨੂੰ ਤਾਂ, ਹੈ ਨਾ, ਜਾਂ ਬੱਚਿਆਂ ਨੂੰ ਵੀ, ਸਕੂਲਾਂ ਵਾਲਿਆਂ ਨੂੰ ਵੀ, ਹੈ ਨਾ, ਸਕੂਲ ਲੱਗਣੇ ਚਾਹੀਦੇ ਨੇ। ਮਤਲਬ ਉਹ ਆਪਣੀ ਆਦਤ ਜਿਹੜੀ ਉਹ ਬਰਕਰਾਰ ਰਹਿੰਦੀ ਆ, ਹੈ ਨਾ, ਵੀ ਉੱਕਣ ਹੀ ਉੱਠਣਾ ਕਰਨਾ, ਜਿਹੜੇ ਟਾਈਮ ਜਿਹੜਾ ਕੰਮ ਕਰਨਾ, ਅਤੇ ਮੁੜ ਕੇ ਜਾ ਕੇ ਆਪਾਂ ਤਿਆਰ ਹੋ ਕੇ ਆਪਣੀ ਜੋਬ 'ਤੇ, ਫਿਰ ਉਸ ਤੋਂ ਵਾਪਸ ਆ ਕੇ ਜੋ ਵੀ ਆਪਾਂ ਜਿਹੜੇ ਜਿਹੜੇ ਟਾਈਮ ਕੰਮ ਕਰਦੇ ਹਾਂ, ਫਿਰ ਇਹ ਡਿਸਟਰਬ ਹੋ ਜਾਂਦੇ ਨੇ ਸਾਰੇ ਛੁੱਟੀਆਂ ਜਿਹੀਆਂ ਦੇ ਵਿੱਚ। ਹੁਣ ਸਾਡੀਆਂ ਤਿੰਨ ਚਾਰ ਕੁ ਛੁੱਟੀਆਂ ਰਹਿ ਗਈਆਂ ਨੇ, ਬਸ ਸਕੂਲ ਜਾਣਾ ਵਾ, ਸਾਨੂੰ ਪਤਾ ਵਾ। ਡੋਲੀ ਤਾਂ ਨਾ ਇੰਨੀ ਔਖੀ ਅਸੀਂ ਸਵੇਰ ਨੂੰ ਉਠਾਉਂਦੇ ਹਾਂ, ਹੈ ਨਾ, ਕਿ ਹੁਣ ਤਿੰਨ ਕੁ ਦਿਨਾਂ ਦੀ, ਤਿੰਨ ਚਾਰ ਕੁ ਦਿਨਾਂ ਦੀ ਉਹਨੇ ਕਿਹਾ ਹੋਇਆ ਵੀ ਮੈਨੂੰ ਦੀਦੀ ਸਵੇਰੇ ਅਰਲੀ ਉਠਾ ਦਿਆ ਕਰੋ, ਨਹੀਂ ਉੱਠਦੀ ਹੁੰਦੀ ਤੁਸੀਂ ਐਂ ਕਰਿਆ ਕਰੋ, ਮੇਰੇ ਦੋ ਤਿੰਨ ਥੱਪੜ ਲਾ ਦਿਆ ਕਰੋ, ਹੈ ਨਾ, ਵੀ ਮੈਨੂੰ ਝੰਜੋੜ ਕੇ ਜੋ ਉਠਾ ਦਿਆ ਕਰੋ, ਨਹੀਂ ਮੈਨੂੰ ਬਹੁਤ ਔਖਾ ਹੋਊਗਾ ਉੱਠ ਕੇ, ਹੈ ਨਾ, ਇੱਦਾਂ ਅਰਲੀ ਤਿਆਰ ਹੋ ਕੇ ਫਿਰ ਸਕੂਲ ਜਾਣਾ। ਓਕੇ ਜੀ, ਅਤੇ ਬਾਕੀ ਹੁਣ ਚਲੋ ਕੱਜਲ ਲੋ ਆਪਾਂ ਤੁਹਾਨੂੰ ਦੱਸਤੀ ਆ, ਅਤੇ ਹੁਣ ਆਪਾਂ ਚੱਲਦੇ ਹਾਂ। ਅਤੇ ਮੈਂ ਆਈ ਸੀਗੀ, ਹੈ ਨਾ, ਛੋਲੇ ਭਿਉਂ ਕੇ, ਮਾਮੀ ਜੀ ਦਾ ਫੋਨ ਆਇਆ ਸੀ, ਸ਼ਾਇਦ ਆ ਜਾਣਗੇ ਹੁਣ ਸ਼ਾਮ ਤੱਕ ਨੂੰ ਜਾਂ ਫਿਰ ਕੱਲ੍ਹ ਸਵੇਰੇ ਸਾਜਰੇ ਆ ਜਾਣਗੇ। ਅਤੇ ਬਾਕੀ ਹੁਣ ਬਣਾਉਂਦੇ ਆਪਾਂ ਸਬਜ਼ੀ। ਬਾਕੀ ਓਕੇ ਜੀ ਭੈਣੇ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੁਸੀਂ, thank you so ਮੱਚ ਤੁਹਾਡੇ ਪਿਆਰ ਤੇ ਸਪੋਰਟ ਦੇ ਲਈ, ਹੈ ਨਾ। ਅਤੇ ਕੁਛ ਭੈਣਾਂ ਨੇ ਮੈਨੂੰ ਇੱਕ ਦੋ ਕੁਐਸਚਨ ਪੁੱਛੇ ਹੋਏ ਨੇ ਜੋ ਬਹੁਤ ਮੈਨੂੰ ਇਮੋਸ਼ਨਲੀ ਅਟੈਕ ਕਰਦੇ ਨੇ, ਅਗਲੀ ਵੀਡੀਓ 'ਚ ਜਵਾਬ ਦਊਂਗੀ ਮੈਂ, ਠੀਕ ਹੈ, because ਅੱਜ ਮੇਰਾ ਮੂਡ ਥੋੜ੍ਹਾ ਜਿਹਾ ਖੁਸ਼ ਆ ਤੇ ਮੈਂ ਇਹਨੂੰ ਡਿਸਟਰੋਏ ਨਹੀਂ ਕਰਨਾ ਚਾਹੁੰਦੀ ਹੈਗੀ। ਠੀਕ ਹੈ ਜੀ। ਦਾਲਾਂ ਸਬਜ਼ੀਆਂ, ਸ਼ਾਮ ਦਾ ਟਾਈਮ ਹੋ ਗਿਆ ਵਾ, ਬਸ ਉਹੀ ਰੋਟੀਆਂ ਪਾਣੀਆਂ ਨਾ। ਤੇ ਓਕੇ
ਓਕੇ ਜੀ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਜੇ ਵੀਡੀਓ ਥੋੜੀ ਜਿਹੀ ਕੁ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਆਪਣਾ ਖਿਆਲ ਰੱਖਿਓ।